ਹਾਂਜੀ, ਕੀ ਹਾਲ ਚਾਲ? ਗੋਪਾਲ ਜੀ ਕਾਸਮੈਟਿਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹੈਗੇ ਆ ਬਲੌਕ ਸੈੱਟ ਦੀ ਰੇਂਜ। ਸਾਡੇ ਕੋਲ ਤੁਹਾਨੂੰ ਸਾਰੇ ਬਲੌਕ ਸੈੱਟ ਮਿਲ ਜੂਗੇ। ਪਹਿਲਾਂ ਇੱਕ ਵਾਰੀ ਨਿਗਾਹ ਕਰੋ ਜੀ, ਆਹ ਬਲੌਕ ਸੈੱਟ ਤੁਹਾਨੂੰ ਸਾਡੇ ਕੋਲੋਂ ਮਿਲ ਜੂਗੇ। ਇਹ ਵੀ ਇੱਕ ਬੱਚੇ ਮਤਲਬ ਇਹਦੇ ਵਿੱਚ ਆਰਟ ਮਤਲਬ ਕਰਕੇ ਦਿਖਾਉਂਦੇ ਹੈਗੇ ਆ। ਆਹ ਦੇਖੋ, ਬਲੌਕਸ ਦੇ ਨਾਲ ਆ ਟ੍ਰੇਨ ਬਣਾ ਸਕਦੇ ਹੈਗੇ ਛੋਟੇ ਬੱਚੇ, ਬਿਲਡਿੰਗਸ ਬਣਾ ਸਕਦੇ ਹੈਗੇ ਆ, ਮਤਲਬ ਹਰ ਇੱਕ ਚੀਜ਼ ਬਣਾ ਸਕਦੇ ਹੈਗੇ ਆ। ਇਹਦੇ ਨਾਲ ਬੱਚਿਆਂ ਨੂੰ ਕਲਰ ਦੇ ਵੀ ਆਪਸ਼ਨਸ ਪਤਾ ਲੱਗਦੇ ਆ ਕਿ ਕੌਣ ਸੇ ਕਲਰ ਹੈਗੇ ਆ। ਤੇ ਵਧੀਆ ਗੱਲ ਹੈਗੀ ਆ, ਬੱਚਿਆਂ ਦਾ ਮਤਲਬ ਇਹਦੇ ਮਾਈਂਡ ਸ਼ਾਰਪ ਹੁੰਦਾ ਹੈਗਾ ਇਹਦੇ ਨਾਲ। ਤੇ ਆਹ ਦੇਖੋ ਜੀ, ਇੱਕ ਆਹ ਵਾਲਾ ਸਾਈਜ਼ ਮਿਲ ਜੂਗਾ। 44 ਪੀਸ ਹੁੰਦੇ ਆ ਇਹਦੇ ਵਿੱਚ। 44 ਪੀਸ ਦੇ ਨਾਲ ਬੱਚੇ ਨੇ ਆਰਟ ਵਰਕ ਕਰਕੇ ਦਿਖਾਣਾ ਹੁੰਦਾ ਹੈਗਾ ਵਾ। ਤੇ ਆਹ ਦੇਖੋ ਜੀ, ਇਦਾਂ ਹੀ ਚੀਜ਼ਾਂ ਬਣ ਜਾਂਦੀਆਂ ਹੈਗੀਆਂ, ਚਾਬੀ ਬਣ ਜਾਂਦੀ ਹੈ, ਗੱਡੀ ਬਣ ਜਾਂਦੀ ਹੈ, ਹਰ ਇੱਕ ਚੀਜ਼ ਬਣ ਜਾਂਦੀ ਹੈਗੀ ਹੈ। 44 ਪੀਸ ਵਾਲਾ ਹੈਗਾ ਵਾ। ਆ ਵੀ 44 ਪੀਸ ਵਾਲਾ ਹੈਗਾ ਵਾ। ਆਹ ਵਾਲਾ 50 ਪੀਸ ਵਾਲਾ ਹੈਗਾ ਜੀ, ਇਹ ਵਾਲਾ 50 ਪੀਸ ਵਾਲਾ। ਇਹਦੇ 'ਚ ਵੀ ਬੱਚਿਆਂ ਨੂੰ ਕਲਰ ਪਤਾ ਲੱਗ ਜਾਂਦੇ ਹੈਗੇ ਆ। ਇਸ ਤੋਂ ਬਾਅਦ ਆ ਜਾਂਦਾ ਆਹ ਵਾਲਾ ਜੀ, ਆ ਮਤਲਬ ਬੈਗ ਸਟਾਈਲ ਦੇ ਵਿੱਚ। ਇਹ ਵੀ ਹੈ ਬੈਗ ਸਟਾਈਲ ਦੇ ਵਿੱਚ, ਇਹ ਥੋੜੇ ਪ੍ਰੀਮੀਅਮ ਬੈਗ ਦੇ ਵਿੱਚ ਆ ਜਾਂਦੇ ਹੈਗੇ ਆ। ਇਸ ਤੋਂ ਇਲਾਵਾ ਆ ਆ ਜਾਂਦੇ ਹੈਗੇ ਆ ਜੀ ਆਹ ਵਾਲੇ ਬਲੌਕ ਸੈੱਟ, ਠੀਕ ਹੈ ਜੀ। ਇਹਦੇ ਵਿੱਚ ਆ ਦੇਖੋ, ਕ੍ਰੀਏਟੀਵਿਟੀ ਬਣਾ ਕੇ ਬੱਚਿਆਂ ਨੇ ਦਿਖਾਈਆਂ ਹੋਈਆਂ। ਇਹ ਚ ਟ੍ਰੇਨ ਵਾਲੀ। ਆਹ ਦੇਖੋ ਜੀ, ਇਹਦੇ ਵਿੱਚ ਇੱਕ ਬੁੱਕ ਮਿਲਦੀ ਹੈਗੀ ਹੈ, ਜਿਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ ਹੈਗਾ ਵਾ ਕਿ ਕਿਵੇਂ ਬੱਚਾ ਕਿਹੜੇ ਕਿਹੜੇ ਡਿਜ਼ਾਈਨ ਬਣਾ ਸਕਦਾ ਹੈਗਾ ਵਾ। ਆਹ ਦੇਖੋ ਜੀ, ਤੇ ਬਹੁਤ ਹੀ ਸੋਹਣਾ ਹੈਗਾ ਵਾ ਇਹ ਚੀਜ਼। ਇਹਦੇ ਵਿੱਚ ਵੀ ਸਾਰੇ ਕਲਰ ਦਿੱਤੇ ਹੋਏ ਹੈਗੇ ਆ। ਆਹ ਦੇਖੋ ਜੀ, ਆਹ ਵਾਲੇ ਬਲੌਕ ਸੈੱਟ ਵੀ ਆਪਣੇ ਕੋਲ ਮਿਲ ਜੂਗੇ। ਇਹਦੇ ਤੇ ਟੇਪ ਲੱਗੀ, ਆਪਾਂ ਓਪਨ ਕਰਕੇ ਦਿਖਾ ਦਿੰਦੇ ਹੈਗੇ ਇੱਕ ਵਾਰੀ। ਦੇਖੋ ਜੀ, ਇਹਦੇ ਵਿੱਚ ਵੀ ਕਲਰ ਆਉਂਦੇ ਹੈਗੇ ਆ, ਹਰ ਇੱਕ ਦੇ ਵਿੱਚ ਅਲੱਗ-ਅਲੱਗ ਕਲਰ ਹੁੰਦੇ ਹੈਗੇ ਆ। ਆਹ ਦੇਖੋ ਜੀ, ਆਹ ਬੁੱਕ ਮਿਲ ਗਈ ਹੈਗੀ ਇਹਦੇ ਵਿੱਚੋਂ ਦੀ ਆਪਾਂ ਨੂੰ, ਤੇ ਆਹ ਇਹਦੇ ਵਿੱਚ ਇਦਾਂ ਨਿਕਲਦੀ ਹੈਗੀ ਆ। ਕਾਫੀ ਬਲੌਕਸ ਹੁੰਦੇ ਹੈਗੇ ਇਹਦੇ ਵਿੱਚ ਵੀ, 100 ਪਲੱਸ ਬਲੌਕਸ ਹੁੰਦੇ ਹੈਗੇ ਆ। ਤੇ ਇਹਦੇ ਨਾਲ ਬੱਚਾ ਆ ਕਾਰ ਬਣਾ ਸਕਦਾ ਹੈ, ਟ੍ਰੇਨ ਬਣਾ ਸਕਦਾ ਹੈ, ਬੱਸ ਬਣਾ ਸਕਦਾ ਹੈ, ਟਰੱਕ ਬਣਾ ਸਕਦਾ ਹੈ, ਹਰ ਇੱਕ ਤਰ੍ਹਾਂ ਦੀ ਚੀਜ਼ ਬਣਾ ਸਕਦਾ ਹੈ। ਇਹ ਤੁਸੀਂ ਲੈਣ ਦੇ ਲਈ ਕਿੱਥੇ ਵਿਜ਼ਿਟ ਕਰਨਾ ਹੈ? ਗੋਪਾਲ ਜੀ ਕਾਸਮੈਟਿਕ, ਸਲੇਮ ਟਾਬਰੀ, ਲੁਧਿਆਣੇ। ਨੰਬਰ ਹੈਗਾ ਸਾਡਾ 7888400915, 7888400915। WhatsApp ਕਰ ਦਿਓ ਇਹਦੇ ਤੇ, ਤੇ ਤੁਹਾਨੂੰ ਇਹਦੇ ਰੇਟ ਵੀ ਦੱਸ ਦਾਂਗੇ ਆਪਾਂ। ਤੇ ਮਿਲਦੇ ਆ ਤੁਹਾਨੂੰ ਆਪਾਂ ਜਲਦੀ ਨਵੀਂ ਵੀਡੀਓ ਦੇ ਨਾਲ। ਟੇਕ ਕੇਅਰ, ਧਿਆਨ ਰੱਖਿਓ ਆਪਣਾ। ਹਾਂਜੀ, ਕੀ ਹਾਲ ਚਾਲ? ਗੋਪਾਲ ਜੀ ਕਾਸਮੈਟਿਕ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹੈਗੇ ਆ ਰੈਟਲ ਦੀ ਰੇਂਜ। ਇੱਕ ਵਾਰੀ ਨਿਗਾਹ ਕਰ ਲਓ ਜੀ। ਛੋਟੇ ਬੱਚਿਆਂ ਨੂੰ, ਨਿਊ ਬੋਰਨ ਨੂੰ ਤੁਸੀਂ ਰੈਟਲ ਗਿਫਟ ਕਰਨਾ ਹੈਗਾ ਵਾ, ਉਹ ਸਾਡੇ ਕੋਲੋਂ ਤੁਹਾਨੂੰ ਅਵੇਲੇਬਲ ਹੋ ਜਾਊਗਾ ਜੀ। ਆਹ ਦੇਖੋ ਜੀ, ਕਿੰਨੇ ਪੀਸ ਵਾਲਾ? 1, 2, 3, 4, 4 ਪੀਸ ਵਾਲਾ ਰੈਟਲ ਸੈੱਟ ਵਧੀਆ ਰੇਂਜ ਦੇ ਵਿੱਚ, ਨਾਰਮਲ ਪ੍ਰਾਈਸ ਦੇ ਵਿੱਚ ਤੁਹਾਨੂੰ ਸਾਡੇ ਕੋਲੋਂ ਮਿਲ ਜੂਗਾ। ਕਿੱਥੋਂ ਮਿਲੂਗਾ ਜੀ? ਗੋਪਾਲ ਜੀ ਕਾਸਮੈਟਿਕ ਤੋਂ। ਤਿੰਨ ਪੀਸ ਵਾਲਾ ਤੁਹਾਨੂੰ ਰੈਟਲ ਸੈੱਟ ਚਾਹੀਦਾ, ਉਹ ਵੀ ਸਾਡੇ ਕੋਲੋਂ ਅਵੇਲੇਬਲ ਹੋ ਜਾਊਗਾ ਜੀ। ਤੁਸੀਂ ਆਹ ਦੇਖੋ ਜੀ, ਪਾਊਚ ਵਾਲਾ ਲੈਣਾ ਹੈਗਾ ਵਾ, ਇਹਦੇ 'ਚ ਚਾਬੀਆਂ ਨਾਲ ਹੈਗੀਆਂ ਵਾ, ਇਹ ਵਾਲਾ ਰੈਟਲ ਸੈੱਟ ਵੀ ਮਿਲ ਜੂਗਾ। ਛਨ ਛਨ ਵਾਲਾ ਜਿਹੜਾ ਹੁੰਦਾ ਰੈਟਲ ਸੈੱਟ, ਉਹ ਸਾਡੇ ਕੋਲੋਂ ਤੁਹਾਨੂੰ ਮਿਲ ਜੂਗਾ। ਜੋਨਸਨ ਬੇਬੀ ਕਿੱਟ ਚਾਹੀਦੀ ਹੈ, ਹਿਮਾਲਿਆ ਦੀ ਕਿੱਟ ਚਾਹੀਦੀ ਹੈ, ਲੈਸ ਤੇ, ਵਧੀਆ ਲੈਸ ਤੇ ਅਸੀਂ ਤੁਹਾਨੂੰ ਦਵਾਂਗੇ। ਕਿੱਥੇ? ਗੋਪਾਲ ਜੀ ਕਾਸਮੈਟਿਕ, ਲੁਧਿਆਣੇ। ਇਸ ਤੋਂ ਇਲਾਵਾ ਤੁਹਾਨੂੰ 6 ਪੀਸ ਦੇ ਵਿੱਚ, ਤੁਸੀਂ 6 ਪੀਸ ਵਾਲਾ ਦੇਣਾ, 1, 2, 3, 4, 5, 6, 6 ਪੀਸ ਵਾਲਾ ਰੈਟਲ ਸੈੱਟ ਦੇਣਾ, ਉਹ ਵੀ ਸਾਡੇ ਕੋਲ ਅਵੇਲੇਬਲ ਮਿਲ ਜੂਗਾ।
ਵੱਡਾ ਸਾਈਜ਼ ਦੇਣਾ ਹੈਗਾ ਵਾ, 1, 2, 3, 4, 5, 6, 6 ਪੀਸ ਵਾਲਾ ਰੈਟਲ ਸੈੱਟ, ਉਹ ਵੀ ਸਾਡੇ ਕੋਲੋਂ ਅਵੇਲੇਬਲ ਹੋ ਜਾਊਗਾ ਤੁਹਾਨੂੰ। ਕਿਹੜੇ ਲਈ? ਨਿਊ ਬੋਰਨ ਬੇਬੀ ਦੇ ਲਈ। ਇੱਕ ਆਹ ਦੇਖੋ ਜੀ, ਇਹ ਵੀ ਛਨਛਨੇ ਵਾਲੇ ਤੁਹਾਨੂੰ ਟੌਏ ਚਾਹੀਦੇ ਆ ਤੇ ਆਈਸਕ੍ਰੀਮ ਬਣੀ ਹੋਈ ਹੈਗੀ ਆ, ਬਹੁਤ ਸੋਹਣੇ ਆਰਟੀਕਲ ਹੈ। ਇਹ ਸਮਾਈਲੀ ਵਾਲੇ ਬਣੇ ਹੋਏ ਹੈਗੇ ਆ। ਇਦਾਂ ਦੇ ਚਾਹੀਦੇ ਹੈਗੇ ਆ ਛਨ ਛਨ ਵਾਲੇ ਤੁਹਾਨੂੰ ਟੌਏ, ਇਹ ਵੀ ਕਿੱਥੇ ਮਿਲੂਗੇ ਜੀ ਤੁਹਾਨੂੰ? ਗੋਪਾਲ ਜੀ cosmetics, ਸਲੇਮ ਟਾਬਰੀ, ਲੁਧਿਆਣੇ। ਤੇ ਨੰਬਰ ਹੈਗਾ ਸਾਡਾ 7888400915। ਇੱਕ ਵਾਰੀ ਦੁਬਾਰਾ ਨਿਗਾਹ ਕਰ ਲਓ ਜੀ ਸਾਡੇ ਰੈਟਲ ਤੇ। ਆਹ ਦੇਖੋ ਜੀ, ਨਿਊ ਬੋਰਨ ਬੇਬੀ ਦੇ ਲਈ ਆ ਰੈਟਲ ਸੈੱਟ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ। ਕਿੱਥੇ ਮਿਲੂਗੇ ਜੀ? ਗੋਪਾਲ ਜੀ cosmetics, ਲੁਧਿਆਣੇ।